ਦੇਖੋ ਜੀ, ਮੈਂ ਮੇਰਾ ਨਾਮ ਰੁਦਰ ਕੁਮਾਰ ਹੈ, ਮੇਰੀ ਉਮਰ ਪਚਾਸੀ ਸਾਲ ਦੀ ਹੈ। ਮੈਂ ਸ਼ਹੀਦ ਭਗਤ ਸਿੰਘ ਨਗਰ ਬਾਠ ਵਾਲੀ ਗਲੀ ਜੇਲ੍ਹ ਰੋਡ ਰਹਿੰਦਾ ਅਤੇ ਮੇਰਾ ਪਿੰਡ ਕਲਾਨੌਰ ਵੀ ਹੈ, ਮੇਰਾ ਉੱਥੇ ਵੀ ਮਕਾਨ ਹੈ, ਜਾਇਦਾਦ ਵੀ ਹੈ। ਅਤੇ ਤੇਈ ਤਰੀਕ ਨੂੰ ਰਾਤ ਨੂੰ ਤਕਰੀਬਨ ਸਵਾ ਕੁ ਦਸ ਵਜੇ ਮੈਨੂੰ ਫੋਨ ਆਇਆ ਅਤੇ ਮੈਂ ਚੁ- ਫੋਨ ਸੁੱਤਾ ਪਿਆ ਸੀ, ਚੁੱਕ ਲਿਆ ਅਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਕੌਣ ਹੈ? ਮੈਂ ਨਹੀਂ ਬੋਲਿਆ ਅੱਗੋਂ। ਮੈਂ ਕਹਿੰਦਾ ਤੇਰੇ ਕੋਲ ਤੇਰੇ ਕੋਲ ਕਮਾਈ ਜ਼ਿਆਦਾ ਹੋ ਗਈ ਹੈ, ਸਾਡੀ ਵੀ ਸੇਵਾ ਕਰ। ਮੈਂ ਕਿਹਾ ਮੇਰੇ ਕੋਲ ਇੰਨੇ ਇੰਨੇ ਪੈਸੇ ਪੂਸੇ ਨਹੀਂ ਹੈ ਕੋਈ ਵੀ। ਕਹਿੰਦੇ ਤੇਰੇ ਕੋਲ ਬਹੁਤ ਕਮਾਈ ਹੈ ਅਤੇ ਅਸੀਂ ਵੱਧ ਤੇਰੇ ਕੋਲ ਦਸ ਲੱਖ ਰੁਪਇਆ ਮੰਗਦੇ ਹਾਂ, ਵੱਧ ਇਹ ਤੋਂ ਵੱਧ ਨਹੀਂ। ਮੈਂ ਕਿਹਾ ਤੁਸੀਂ ਮੰਗਤੇ ਹੋ, ਤੁਸੀਂ ਸ਼ਰਮ ਕਰੋ। ਅਤੇ ਮੈਂ ਇੰਨੀ ਗੱਲ ਕਹੀ ਅਤੇ ਉਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਅਤੇ ਮੈਂ ਇੱਕਦਮ ਹੈਰਾਨ ਹੋ ਗਿਆ ਵੀ ਇਹ ਮੇਰੇ ਨਾਲ ਚੱਕਰ ਕੀ ਚੱਲਣ ਡਿਆ। ਅਤੇ ਮੈਂ ਬਜ਼ੁਰਗ ਆਦਮੀ ਆ ਅਤੇ ਮੈਨੂੰ ਐਂਡਰਾਇਡ ਟੈਲੀਫੋਨ ਚਲਾਉਣੇ ਨਹੀਂ ਆਉਂਦੇ ਅਤੇ ਮੇਰਾ ਐਵੇਂ ਹੱਥ ਵੱਜ ਗਿਆ ਅਤੇ ਉਹਦੀ ਕੁਝ ਕੁਝ ਗੱਲਾਂ ਰਿਕਾਰਡ ਹੋ ਗਈਆਂ ਨੇ ਜਿਹਦੇ 'ਚ ਮੈਨੂੰ ਗਾਲਾਂ ਕੱਢ ਰਿਹਾ। ਉਸ ਤੋਂ ਬਾਅਦ ਮੈਂ ਇਹ ਆਪਣੀ ਐਪਲੀਕੇਸ਼ਨ ਜਿਹੜੀ ਆ ਸਵੇਰੇ ਚੌਵੀ ਤਰੀਕ ਨੂੰ ਥਾਣਾ ਸਿਟੀ ਵਿੱਚ ਦਿੱਤੀ ਅਤੇ ਆ ਉਹਦੇ ਵਿੱਚ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਫਿਰ ਮੈਂ ਅਠਾਈ ਤਰੀਕ ਨੂੰ ਐਸ ਐਸ ਪੀ ਸਾਹਿਬ ਨੂੰ ਮਿਲਿਆ ਅਤੇ ਉਹਨਾਂ ਨੇ ਮੇਰੀ ਐਪਲੀਕੇਸ਼ਨ ਜਿਹੜੀ ਹੈ ਉਹ ਪ੍ਰਮੋਟ ਹੋਏ ਐਸ ਪੀ ਡੀ ਐਸ ਪੀ ਕਲਾਂ ਨੂੰ ਦੇ ਦਿੱਤੀ। ਅਤੇ ਅਸੀਂ ਡੀ ਐਸ ਪੀ ਸਾਹਿਬ ਨੂੰ ਮਿਲੇ ਸ਼ੁੱਕਰਵਾਰ, ਉਹਨਾਂ ਕਿਹਾ ਕਿ ਇਹ ਐਪਲੀਕੇਸ਼ਨ ਗੁਰਦਾਸਪੁਰ ਦੀ ਹੈ, ਇਹ ਕਰਕੇ ਮੈਂ ਪੀ ਸੀ ਬ੍ਰਾਂਚ ਨੂੰ ਦੇ ਦਿੱਤੀ ਹੈ। ਅਤੇ ਪੀ ਸੀ ਬ੍ਰਾਂਚ ਵਾਲੇ ਮੇਰੇ ਕੋਲ ਕਹਿੰਦੇ ਅਸੀਂ ਅਸੀਂ ਸਿਟੀ ਥਾਣੇ ਨੂੰ ਭੇਜ ਦਿੱਤੀ ਹੈ। ਇਹ ਗੱਲ ਸ਼ੁੱਕਰਵਾਰ ਦੀ ਹੈ, ਸ਼ਨੀ ਹੈ ਅਤੇ ਅੱਜ ਸੋਮਵਾਰ ਹੋ ਗਿਆ। ਉਸ ਤੋਂ ਬਾਅਦ ਮੈਨੂੰ ਚੌਵੀ ਤਰੀਕ ਨੂੰ ਫਿਰ ਦੁਬਾਰਾ ਉਹਦਾ ਫੋਨ ਆਇਆ ਸੀ, ਫਿਰ ਚੌਵੀ ਨੂੰ ਆਇਆ, ਉਹ ਵੀ ਰਾਤ ਨੂੰ ਸਵਾ ਦਸ ਵਜੇ। ਪਰ ਮੈਂ ਉਹ ਪਛਾਣ ਫੋਨ ਪਛਾਣ ਲਿਆ ਵੀ ਉਹ ਫੋਨ ਜਿਹੜਾ ਮੈਨੂੰ ਆਇਆ ਸੀਗਾ ਅਤੇ ਮੈਂ ਫੋਨ ਨਹੀਂ ਚੁੱਕਿਆ। ਇਸ ਕਰਕੇ ਮਿਹਰਬਾਨੀ ਕਰਕੇ ਮੇਰੀ ਜਿਹੜੀ, ਜੇ ਮੈਂ ਬਹੁਤ ਪਰੇਸ਼ਾਨ ਹੈ ਅਤੇ ਮੈਨੂੰ ਗਾਲਾਂ ਜਿਹੜੀਆਂ ਪਾਉਣੀਆਂ, ਮੈਨੂੰ ਬਹੁਤ ਉਹਦੇ ਨਾਲ ਮੈਂ ਬਹੁਤ ਪਰੇਸ਼ਾਨ ਹਾਂ, ਉਮਰ ਮੇਰੀ ਜ਼ਿਆਦਾ, ਦੂਜੇ ਮੇਰੇ ਕੋਲ ਇੰਨੇ ਪੈਸੇ ਹੀ ਹੈ ਨਹੀਂ ਵੀ ਮੈਂ ਦੇ ਸਕਾਂ। ਅਤੇ ਮੈਨੂੰ ਉਸ ਮੈਨੂੰ ਡਰ ਆ ਵੀ ਮੇਰੇ ਇੱਕ ਕੋਈ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਕੋਈ ਗਲਤ ਕੰਮ ਨਾ ਕਰ ਦੇਣ ਅਤੇ ਮੈਂ ਜਿਹੜਾ ਹਰ ਸਾਈਡ ਮੈਂ ਦਿੱਲੀ ਵੀ ਜਾ ਸਕਦਾ। ਮਿਹਰਬਾਨੀ ਕਰਕੇ ਮੇਰੇ ਨਾਲ ਇਨਸਾਫ ਮੈਨੂੰ ਦਵਾਇਆ ਜਾਵੇ। ਅਤੇ ਪਹਿਲਾਂ ਮੈਨੂੰ ਕਦੇ ਕੋਈ ਨਹੀਂ ਫੋਨ ਆਇਆ।
ਕਿੰਨੇ ਪੈਸੇ ਮੰਗੇ ਤੁਹਾਡੇ ਕੋਲ?
ਮੇਰੇ ਕੋਲ ਦਸ ਰੁਪਏ ਦਸ ਲੱਖ ਰੁਪਏ ਮੰਗਿਆ ਸੀ। ਹਾਂਜੀ।
ਕੀ ਜਵਾਬ ਦਿੱਤਾ?
ਮੈਂ ਕਿਹਾ ਵੀ ਮੇਰੀ ਇੰਨੀ ਹੈਸੀਅਤ ਨਹੀਂ ਹੈਗੀ ਅਤੇ ਮੈਂ ਤੁਹਾਨੂੰ ਕੱਲ੍ਹ ਦਸ ਲੱਖ ਰੁਪਇਆ ਦੇਵਾਂ, ਤੁਸੀਂ ਮੇਰੇ ਪਰੋਹ ਤੋਂ ਮੈਂ ਅਤੇ ਜਾਂ ਤੁਸੀਂ ਮੰਗਤੇ ਹੋ ਜਾਂ ਤੁਸੀਂ ਮੁ- ਮੁੰਡੇ ਖੁੰਡੇ ਲੱਗਦੇ ਹੋ ਮੈਨੂੰ ਅਤੇ ਤੁਸੀਂ ਆਪਣਾ ਕੰਮ ਕਰੋ, ਖਾਓ ਪੀਓ ਅਤੇ ਲੋਕਾਂ ਨੂੰ ਕਿਉਂ ਤੰਗ ਕਰਦੇ ਹੋ? ਉਸ ਵਕਤ ਨਹੀਂ ਮੈਂ ਜਾਣਦਾ, ਪਰ ਮੈਂ ਫੋਨ ਨੰਬਰ ਜਿਹੜਾ ਸੀਗਾ ਉਹ ਮੈਂ ਜਿਹੜਾ ਮੇਰੇ ਉਹਦੇ ਰਿਕਾਰਡਡ ਸੀ ਜਿਹੜਾ ਫੋਨ ਨੰਬਰ, ਉਹ ਤੋਂ ਮੈਂ ਪਤਾ ਕੀਤਾ, ਉਹ ਕਲਾਂ ਕਲਾਨੌਰ ਦਾ ਬੰਦਾ ਆਇਆ।
ਜਿਸ ਬੰਦੇ ਨੇ ਮੈਨੂੰ ਫੋਨ ਕੀਤਾ।
ਕੰਪਲੇਂਟ
ਕੰਪਲੇਂਟ ਮੈਂ ਸਿਟੀ ਥਾਣੇ ਕੀਤੀ ਜੀ। ਬਾਅਦ ਮੈਂ ਫਿਰ ਜ- ਜ- ਦੁਬਾਰਾ ਐਪਲੀਕੇਸ਼ਨ ਜਿਹੜੀ ਹੈ ਐਸਐਸਪੀ ਸਾਹਿਬ ਨੂੰ ਦਿੱਤੀ ਅਠਾਈ ਤਰੀਕ ਨੂੰ, ਉਹਨਾਂ ਨੇ ਉਹ ਮਾਰਕ ਕਰ ਦਿੱਤੀ ਹੈ ਉਹਨੂੰ ਆਪਣਾ ਜਿਹੜਾ ਹੈਗਾ ਸੀਗਾ ਐਸਪੀ ਪ੍ਰਮੋਟਰ ਡੀਐਸਪੀ ਕਲਾਨੌਰ ਨੂੰ। ਤੇ ਕਲਾਨੌਰ ਕੋਈ ਅਪਰੋਚ ਕੀਤਾ ਤਾਂ ਉਹ ਕਹਿੰਦੇ ਵੀ ਮੈਂ ਐਪਲੀਕੇਸ਼ਨ ਜਿਹੜੀ ਹੈ ਇਹ ਕਲਾਨੌਰ ਗੁਰਦਾਸਪੁਰ ਦੀ ਸਿਟੀ ਦੀ ਹੈ, ਇਸ ਕਰਕੇ ਮੈਂ ਪੀਸੀ ਬ੍ਰਾਂਚ ਨੂੰ ਦੇ ਦਿੱਤੀ ਆ ਤੇ ਪੀਸੀ ਬ੍ਰਾਂਚ ਨੇ ਗੁਰਦਾਸਪੁਰ ਨੂੰ ਉਹਨਾਂ ਨੇ ਫਾਰਵਰਡ ਕਰ ਦਿੱਤੀ ਦੀ ਹੈ।
ਕੀ ਮੰਗ ਰੱਖੀ ਹੁਣ ਤੁਸੀਂ?
ਮੈਂ ਹੁਣ ਮੰਗ ਰੱਖਦਾ ਵੀ ਮੇਰੇ ਮੇਰੀ ਮੇਰੀ ਆਪਣੀ ਜਿਹੜੀ ਆ ਮੇਰੀ ਇਹ 'ਤੇ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ। ਤੇ ਮੁੜ ਕੇ ਮੈਨੂੰ ਡਰ ਆ ਕਿਉਂਕਿ ਮੈਂ ਕਲਾਨੌਰ ਜਾਂਦਾ ਰਹਿੰਦਾ, ਤੂੰ ਬੰਦਾ ਵੀ ਕਲਾਨੌਰ ਦਾ ਤੇ ਕਲਾਨੌਰ ਮੇਰਾ ਘਰ ਆ, ਮੇਰੀ ਜਾਇਦਾਦ ਆ, ਮੈਂ ਜਾਵਾਂਗਾ ਮੈਨੂੰ ਕੋਈ ਇੱਥੇ ਨੁਕਸਾਨ ਨਾ ਪਹੁੰਚਾਵੇ, ਮੇਰੇ ਮੇਰੇ ਪਰਿਵਾਰ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ।
ਤੁਸੀਂ ਕੀ ਕਹਿੰਦੇ ਹੋ?
ਹਾਂਜੀ, ਉਸ ਨੂੰ ਦੱਸਿਆ ਜੀ, ਮੈਂ ਉਸ ਸਿਟੀ ਪੁਲਿਸ ਥਾਣੇ ਦੱਸਿਆ ਸੀਗਾ। ਮੈਂ ਜਿਹੜਾ ਜਿਸ ਫੋਨ 'ਤੇ ਮੈਨੂੰ ਨੰਬਰ ਆਇਆ ਸੀਗਾ ਉਹ ਮੈਂ ਫ ਫ ਕਲਾਨੌਰ ਟਰੇਸ ਕੀਤਾ ਜਾ ਕੇ ਔਰ ਉਹ ਕਲਾ ਨੰਬਰ ਕਲਾਨੌਰ ਦਾ ਹੀ ਹੈ।